ना दैर से वास्ता है, ना हरम की जरूरत, ना दैर की जरूरत, ना हरम से वास्ता है। मैंने जिस सनम को पूजा वो ही मेरा खुदा है।
मैंने जिस सनम को पूजा, मैंने मैंने जिस सनम को पूजा वो ही मेरा खुदा है।
ना बैर की जरूरत ना हरम से वास्ता है, मैंने जिस सनम को पूजा वही मेरा खुदा है। मेरा दिल भी लापता है, ईमान भी लापता है, मेरा दिल भी लापता है, ईमान भी लापता है। मेरी कौन सी है मंजिल मेरा यार जानता है, मेरी कौन सी है मंजिल।
कौन सी मेरी कौन सी है मेरा यार जानता है।
ਇਹ ਲੰਗਰ ਪਤਾ ਕਿਉਂ ਚੱਲਦੇ ਆ? ਦਸ ਲੱਖ ਬੰਦਾ, ਪੰਦਰਾਂ ਲੱਖ ਬੰਦਾ, ਵੀਹ ਵੀਹ ਲੱਖ ਬੰਦਾ ਲੰਗਰ ਕਿਉਂ ਖਾ ਜਾਂਦਾ? ਇਹਦੇ ਪਿੱਛੇ ਰਾਜ਼ ਕੀ ਹੈ? ਬਹੁਤ ਖਾਸ ਗੱਲ ਪੇਸ਼ ਕਰ ਰਿਹਾ ਹਜ਼ੂਰ, ਮੇਰੇ ਸਾਈਂ ਦੀ ਰਹਿਮਤ ਬਖਸ਼ਿਸ਼ ਹੈ। ਇੱਕ ਫਕੀਰ ਦਸ ਦਿਨ ਭੁੱਖਾ ਰਹਿੰਦਾ ਹੈ, ਗਿਆਰ੍ਹਵੇਂ ਦਿਨ ਅੱਧੀ ਰੋਟੀ ਮਿਲ ਜਾਂਦੀ ਹੈ। ਫਿਰ ਵੀਹ ਦਿਨ ਭੁੱਖਾ ਰਹਿੰਦਾ ਹੈ, ਫਿਰ ਅੱਧੀ ਚੋਂ ਅੱਧੀ ਮਿਲ ਜਾਂਦੀ ਹੈ, ਕਦੇ ਬੁਰਕੀ ਮਿਲ ਜਾਂਦੀ ਹੈ। ਇੱਕ ਦਿਨ ਅੱਲਾਹ ਪਾਕ ਅੱਗੇ ਦੁਆ ਕੀਤੀ, ਰੱਬ ਜੀ ਕਿਉਂ ਤਰਸਾ ਤਰਸਾ ਕੇ ਦੇ ਰਹੇ ਹੈ, ਕਿਉਂ ਤਰਸਾ ਤਰਸਾ ਕੇ ਦੇ ਰਹੇ ਹੈ? ਐਨੀ ਇੰਨੀ ਖਾਣ ਨਾਲੋਂ ਤਾਂ ਜਿੰਨੀ ਮੇਰੇ ਮੁਕੱਦਰਾਂ ਚ ਆ ਮੈਨੂੰ ਇੱਕੋ ਵਾਰ ਦੇ ਦੇ, ਮੈਂ ਰੱਜ ਕੇ ਖਾ ਤੇ ਲਵਾਂ। ਰੱਬ ਜੀ ਕਹਿਣ ਲੱਗੇ, ਆਵਾਜ਼ ਆਈ, ਫਕੀਰ ਦੀ ਦੁਆ ਮਨਜ਼ੂਰ ਹੋਈ ਕਿ ਤੇਰੀ ਕਿਸਮਤ ਦੇ ਵਿੱਚ ਜਿਹੜੀਆਂ ਨੇ ਨਾ ਕੁੱਲ ਮਿਲਾ ਕੇ ਸੌ ਰੋਟੀਆਂ, ਕੁੱਲ ਮਿਲਾ ਕੇ ਸੌ ਰੋਟੀ ਹੈ, ਇਕੱਠੀ ਖਾਣੀ ਇਕੱਠੀ ਖਾ ਲੈ, ਰੁਕ ਰੁਕ ਕੇ ਲੈਣੀ ਰੁਕ ਰੁਕ ਕੇ ਲੈ ਲੈ, ਰਿਜ਼ਕ ਤੇਰਾ ਇੰਨਾ ਹੀ ਹੈ। ਰੱਬ ਜੀ ਇਕੱਠੀ ਦੇ ਦਿਓ, ਕੋਈ ਗੱਲ ਨਹੀਂ, ਮੈਂ ਜ਼ਿੰਦਗੀ 'ਚ ਰੱਜ ਕੇ ਤੇ ਖਾ ਲਵਾਂ। ਰੱਬ ਨੇ ਸੌ ਰੋਟੀ ਵਾਲਾ ਬੰਦਾ ਭੇਜ ਦਿੱਤਾ ਕਿ ਜਾਓ ਫਕੀਰ ਨੂੰ ਸੌ ਰੋਟੀ ਦੇ ਕੇ ਆਓ। ਸੌ ਰੋਟੀ ਆ ਗਈ ਸਾਹਮਣੇ। ਹੁਣ ਕੀ ਦੇਖਦਾ ਹੈ ਬੰਦਾ? ਕਿੰਨਾ ਵੀ ਭੁੱਖਾ ਹੋਵੇ, ਦਸ ਦਿਨ ਦਾ, ਵੀਹ ਦਿਨ ਦਾ, ਮਹੀਨੇ ਦਾ, ਦੋ ਮਹੀਨੇ ਦਾ, ਸਾਲ ਦਾ ਵੀ ਭੁੱਖਾ ਹੋਵੇ, ਤੇ ਜਿੰਨੀ ਉਹਦੀ ਭੁੱਖ ਹੈ, ਦੋ ਰੋਟੀਆਂ, ਤਿੰਨ ਰੋਟੀਆਂ ਜਾਂ ਚਾਰ ਰੋਟੀਆਂ ਤੋਂ ਜ਼ਿਆਦਾ ਨਹੀਂ ਖਾ ਸਕਦਾ।
ਕਿੰਨੀਆਂ ਖਾ ਲਈਆਂ? ਉਹ ਸੌ ਰੋਟੀ ਸੀ, ਉਹਦੇ ਵਿੱਚੋਂ ਜ਼ਿਆਦਾ ਤੋਂ ਜ਼ਿਆਦਾ ਦਸ ਰੋਟੀਆਂ ਖਾ ਲਈਆਂ, ਪਿੱਛੇ ਬਚ ਗਈਆਂ ਨੱਬੇ। ਹੁਣ ਸੋਚਦਾ ਦਸ ਰੋਟੀਆਂ ਸ਼ਾਮ ਨੂੰ ਖਾ ਲਾਂਗੇ, ਪਰ ਇਹਨਾਂ ਰੋਟੀਆਂ ਨੇ ਕੱਲ ਤੱਕ ਨਹੀਂ ਪਹੁੰਚਣਾ, ਰੋਟੀਆਂ ਨੇ ਖਰਾਬ ਹੋ ਜਾਣਾ, ਸੁੱਕ ਜਾਣਾ, ਨਾ ਮੇਰੇ ਕੰਮ ਦੀਆਂ ਰਹਿਣੀਆਂ ਨਾ ਕਿਸੇ ਹੋਰ ਦੇ ਕੰਮ ਦੀਆਂ ਰਹਿਣੀਆਂ। ਇਹਦੇ ਵਿੱਚੋਂ ਚੰਗਾ ਤਾਂ ਫਿਰ ਇਹੀ ਹੈ, ਤੂੰ ਦਸ ਰੋਟੀਆਂ ਖਾ ਲਈਆਂ, ਨੱਬੇ ਬਚ ਗਈਆਂ, ਨੱਬੇ ਰੋਟੀਆਂ ਲੋਕਾਂ 'ਚ ਵੰਡ ਦੇ, ਜ਼ਰੂਰਤਮੰਦ ਲੋਕਾਂ 'ਚ ਵੰਡ ਦੇ ਨੱਬੇ ਰੋਟੀਆਂ। ਉਹ ਨੱਬੇ ਰੋਟੀਆਂ ਵੰਡ ਦਿੱਤੀਆਂ ਗਰੀਬਾਂ ਦੇ ਵਿੱਚ, ਜ਼ਰੂਰਤਮੰਦ ਲੋਕਾਂ 'ਚ ਨੱਬੇ ਰੋਟੀਆਂ ਵੰਡ ਦਿੱਤੀਆਂ। ਔਰ ਇਹਨਾਂ ਰੋਟੀਆਂ ਦੇ ਬਾਰੇ ਅੱਲਾਹ ਪਾਕ ਨੇ ਕੁਰਾਨ ਦੇ ਵਿੱਚ ਵਾਅਦਾ ਕੀਤਾ ਹੋਇਆ ਕਿ ਦਹ ਦੁਨੀਆ ਸੱਤਰ ਆਖਰਤ, ਜਿੰਨਾ ਦਾਨ ਕਰੇਗਾ ਦਸ ਗੁਣਾ ਇੱਥੇ ਦਊਂਗਾ, ਸੱਤਰ ਗੁਣਾ ਆਖਿਰ ਦੇ ਵਿੱਚ ਦਊਂਗਾ। ਰੱਬ ਕਿੱਦਾਂ ਮੁੱਕਰੇ? ਨੱਬੇ ਰੋਟੀਆਂ ਵੰਡੀਆਂ ਤੇ ਦਸ ਗੁਣਾ ਦਾ ਵਾਅਦਾ ਕੀਤਾ ਹੈ ਸੀ, ਦਸ ਗੁਣਾ ਇੱਥੇ, ਨੌ ਸੌ ਰੋਟੀਆਂ ਆ ਗਈਆਂ। ਨੌ ਸੌ ਰੋਟੀਆਂ ਚੋਂ ਦਸ ਖਾਧੀਆਂ, ਫਿਰ ਬਾਕੀ ਦੀਆਂ ਵੰਡ ਦਿੱਤੀਆਂ, ਫਿਰ ਦਸ ਦੇ ਨਾਲ ਗੁਣਾ ਕਰਕੇ ਫੇਰ ਆ ਗਈਆਂ। ਕੋਈ ਇੱਧਰੋਂ ਆ ਗਿਆ, ਕੋਈ ਇੱਧਰੋਂ ਆ ਗਿਆ। ਓਏ ਉੱਥੇ ਫਕੀਰ ਦਾ ਲੰਗਰ ਚੱਲਦਾ ਹੈ, ਉੱਥੇ ਫਕੀਰ ਦਾ ਲੰਗਰ ਚੱਲਦਾ ਹੈ। ਲੰਗਰ ਚੱਲ ਪਿਆ, ਲੰਗਰ ਆਪ ਵਰਤਾਉਂਦਾ ਹੈ, ਆਪਣੇ ਹੱਥਾਂ ਨਾਲ ਵਰਤਾਉਂਦਾ ਹੈ। ਰੱਬ ਜੀ ਕਹਿਣ ਲੱਗੇ, ਓ ਜਿਬਰੀਲ ਜਾ ਦੇਖ ਕੇ ਤਾਂ ਇਹਦੇ ਵਿੱਚ ਕਿਤੇ ਹੰਕਾਰ ਤੇ ਨਹੀਂ ਆ ਗਿਆ, ਇਹਦੇ ਲੰਗਰ ਚੱਲਣ ਲੱਗੇ ਕਿਤੇ ਹੰਕਾਰ ਤੇ ਨਹੀਂ ਆ ਗਿਆ। ਜਿਬਰੀਲ ਆਇਆ ਇਨਸਾਨ ਦਾ ਰੂਪ ਲੈ ਕੇ, ਲੰਗਰ ਖਾਣ ਵਾਲਿਆਂ ਦੇ ਵਿੱਚ ਬੈਠ ਗਿਆ। ਲੰਗਰ ਖਾਣ ਵਾਲਿਆਂ ਦੇ ਵਿੱਚ ਬੈਠ ਕੇ ਜਦੋਂ ਲੰਗਰ ਵਰਤਾਉਂਦਾ ਜਾ ਰਿਹਾ, ਵਰਤਾਉਂਦਾ ਜਾ ਰਿਹਾ, ਉਸ ਸ਼ਖਸ ਨੇ ਨੀਵੀਂ ਪਾਈ ਹੋਈ ਆ, ਉਸ ਫਕੀਰ ਨੇ ਨੀਵੀਂ ਪਾਈ ਹੋਈ ਆ, ਅੱਖ ਚੁੱਕ ਕੇ ਵੇਖਦਾ ਹੀ ਨਹੀਂ ਕਿਸੇ ਨੂੰ, ਅੱਖ ਚੁੱਕ ਕੇ ਕਿਸੇ ਨੂੰ ਵੇਖਦਾ ਹੀ ਨਹੀਂ। ਹੁਣ ਜਿਬਰੀਲ ਫਰਿਸ਼ਤਾ ਉੱਠਦਾ ਹੈ, ਇੱਕ ਸਵਾਲ ਕਰਦਾ, ਕੀ ਕਹਿੰਦਾ? ਉਹ ਫਰਿਸ਼ਤਾ ਸਵਾਲ ਕਰਦਾ ਹੈ, ਕਹਿੰਦਾ ਦੋਸਤਾ ਤੂੰ ਲੰਗਰ ਲਾਈ ਬੈਠਾ ਹੈ, ਪਰ ਤੂੰ ਨੀਵੀਂ ਕਿਉਂ ਪਾ ਕੇ ਰੱਖਦਾ ਹੈ? ਤੂੰ ਨੀਵੀਂ ਕਿਉਂ ਪਾ ਕੇ ਰੱਖਦਾ ਹੈ? ਅੱਖ 'ਚ ਅੱਖ ਪਾ ਕੇ ਕਿਉਂ ਨਹੀਂ ਵੇਖਦਾ? ਅੱਖ 'ਚ ਅੱਖ ਪਾ ਕੇ ਕਿਉਂ ਨਹੀਂ ਮਿਲਾਉਂਦਾ? ਫਰਿਸ਼ਤਾ ਕਹਿੰਦਾ, ਦੇਤਾ ਹੈ ਲੇਤਾ ਨਹੀਂ, ਤੂੰ ਦਿੰਦਾ ਹੀ ਹੈ, ਕਿਸੇ ਤੋਂ ਲੈਂਦਾ ਤੇ ਨਹੀਂ। ਦੇਤਾ ਹੈ ਲੇਤਾ ਨਹੀਂ, ਤੇਰੇ ਕਿਸ ਵਿਦ ਨੀਵੇਂ ਨੈਣ। ਦੇਤਾ ਹੈ ਲੇਤਾ ਨਹੀਂ, ਤੇਰੇ ਕਿਸ ਵਿਦ ਨੀਵੇਂ ਨੈਣ। ਅੱਗੋਂ ਬੰਦਾ ਕਹਿੰਦਾ, ਦੇਣੇ ਵਾਲਾ ਕੋਈ ਔਰ ਹੈ, ਐਵੇਂ ਤੈਨੂੰ ਭਰਮ ਪਿਆ, ਕੋਈ ਹੋਰ ਹੀ ਚੁਬਾਰੇ ਵਿੱਚ ਬੋਲੇ। ਹਾਂ, तू देता है लेता नहीं, तेरे किस विध ਨੀਵੇਂ ਨੈਣ। ਉਹ ਕਹਿੰਦਾ देने वाला कोई और है मेरे इस विध ਨੀਵੇਂ ਨੈਣ। ਇਹ ਲੋਕਾਂ ਨੂੰ ਭਰਮ ਪੈ ਗਿਆ ਕਿ ਇਹ ਵੰਡਦਾ, ਇਹ ਨਹੀਂ ਵੰਡਦਾ, ਹੱਥ ਇਹਦਾ ਤੇ ਵੰਡਣ ਵਾਲਾ ਕੋਈ ਹੋਰ ਹੈ। ਅੱਜ ਇਹ ਮੇਰੇ ਸਾਈਂ ਦਾ ਸਦਕਾ, ਦੇਖਣ ਨੂੰ ਤੇ ਕੋਈ ਹੋਰ ਸੁੱਟ ਰਿਹਾ ਪਰ ਦੇਣ ਵਾਲਾ ਕੋਈ ਹੋਰ ਹੈ।
ਮੇਰੀ ਸਣੇ ਜੰਜ ਬੇੜੀ ਡੁੱਬੀ ਵਿੱਚ ਧਾਰ ਜੀ,
ਮੇਰੀ ਸਣੇ ਜੰਜ ਬੇੜੀ ਡੁੱਬੀ ਵਿੱਚ ਧਾਰ ਜੀ,
ਮੇਰੀ ਸਣੇ ਜੰਜ ਬੇੜੀ ਡੁੱਬੀ ਵਿੱਚ ਧਾਰ ਜੀ,
ਮੇਰੀ ਸਣੇ ਜੰਜ ਬੇੜੀ ਡੁੱਬੀ ਵਿੱਚ ਧਾਰ ਜੀ।
ਇਸੇ ਗੱਲੋਂ ਮੇਰੇ ਮੰਦੇ ਹਾਲ ਹੋ ਗਏ,
ਇਸੇ ਗੱਲੋਂ ਮੇਰੇ ਮੰਦੇ ਹਾਲ ਹੋ ਗਏ, ਇਸੇ ਗੱਲੋਂ ਮੇਰੇ ਮੰਦੇ ਹਾਲ ਹੋ ਗਏ।
ਬਾਬਾ ਆ ਤਾਈਓ ਰੋਂਦੀ ਤਾਈ ਬਾਰਾਂ ਸਾਲ ਹੋ ਗਏ,
ਬਾਬਾ ਤਾਈਓ ਰੋਂਦੀ ਤਾਈ ਬਾਰਾਂ ਸਾਲ ਹੋ ਗਏ,
ਬਾਬਾ ਤਾਈਓ ਰੋਂਦੀ ਤਾਈ ਬਾਰਾਂ ਸਾਲ ਹੋ ਗਏ,
ਬਾਬਾ ਤਾਈਓ ਰੋਂਦੀ ਤਾਈ ਬਾਰਾਂ ਸਾਲ ਹੋ ਗਏ।
ਮਾਈ ਕਹਿੰਦੀ ਪੁੱਤ ਨੂੰ ਵਿਆਹੁਣ ਗਏ ਸੀ ਨਦੀਆਂ ਪਾਰ ਜੀ, ਸਣੇ ਜੰਜ ਬੇੜੀ ਡੁੱਬੀ ਵਿੱਚ ਧਾਰ ਜੀ, ਇਸੇ ਗੱਲੋਂ ਮੇਰੇ ਮੰਦੇ ਹਾਲ ਹੋ ਗਏ। ਉਹ ਬਾਬਾ ਰੋਂਦੀ ਤਾਈ ਮੈਨੂੰ ਬਾਰਾਂ ਸਾਲ ਹੋ ਗਏ। ਸਰਕਾਰ ਕਹਿੰਦੇ ਮਾਈ ਕਿੰਨੇ ਸਾਲ? ਬਾਬਾ ਬਾਰਾਂ ਸਾਲ। ਫੇਰ ਸਰਕਾਰ ਪੁੱਛਦੇ ਨੇ ਮਾਈ ਕਿੰਨੇ ਸਾਲ? ਬਾਬਾ ਬਾਰਾਂ ਸਾਲ ਹੋ ਗਏ। ਸਰਕਾਰ ਕਹਿੰਦੇ ਕਮਲੀ ਹੋਈ ਐ, ਕਿਉਂ ਤੇਰੀ ਮੱਤ ਵੱਜ ਗਈ? ਜਾ ਘਰ ਚਲੀ ਜਾ, ਘਰ ਚਲੀ ਜਾ। ਜਿਨ੍ਹਾਂ ਨੂੰ ਲੱਭਦੀ ਫਿਰਦੀਆਂ ਉਹਨਾਂ ਦੀਆਂ ਤੇ ਹੱਡੀਆਂ ਵੀ ਨਹੀਂ ਬਚੀਆਂ ਹੋਣੀਆਂ। ਪਾਣੀ ਦੇ ਵਿੱਚ ਗਿਆ ਵਾਪਸ ਆਇਆ ਕੋਈ? ਬਾਬਾ ਮੈਨੂੰ ਪਤਾ ਹੈ ਕਿ ਇੱਥੇ ਕੱਖ ਨਹੀਂ ਹੈ। ਸਰਕਾਰ ਕਹਿੰਦੇ ਫਿਰ ਇਸੇ ਗੱਲੋਂ ਤਾਂ ਤੈਨੂੰ ਸਮਝਾਉਣੇ ਆ ਕਿ ਇੱਥੇ ਕੱਖ ਨਹੀਂ ਹੈ। ਕੀ ਕਹਿੰਦੇ ਆ?
ਐਵੇਂ ਕਾਹਨੂੰ ਮਾਈ ਜ਼ਿੰਦਗੀ ਨੂੰ ਗਾਲਦੀ, ਐਵੇਂ ਕਾਹਨੂੰ ਮਾਈ ਜ਼ਿੰਦਗੀ ਨੂੰ ਗਾਲਦੀ, ਐਵੇਂ ਕਾਹਨੂੰ ਮਾਈ ਜ਼ਿੰਦਗੀ ਨੂੰ ਗਾਲਦੀ।
ਆ ਬਾਰਾਂ ਸਾਲਾਂ ਪਿੱਛੋਂ ਇੱਥੋਂ ਕੀ ਭਾਲਦੀ,
ਬਾਰਾਂ ਸਾਲਾਂ ਪਿੱਛੋਂ ਇੱਥੋਂ ਕੀ ਭਾਲਦੀ, ਮਾਈ ਬਾਰਾਂ ਸਾਲਾਂ ਪਿੱਛੋਂ ਇੱਥੋਂ ਕੀ ਭਾਲਦੀ, ਮਾਈ ਬਾਰਾਂ ਸਾਲਾਂ ਪਿੱਛੋਂ ਇੱਥੋਂ ਕੀ ਭਾਲਦੀ।
ਜ਼ਿੰਦਾ ਨਹੀਂ ਹੁੰਦੇ, ਜ਼ਿੰਦਾ ਨਹੀਂ ਹੁੰਦੇ ਜਿਹਨੂੰ ਮੌਤ ਆਈ ਐ,
ਜ਼ਿੰਦਾ ਨਹੀਂ ਹੁੰਦੇ ਜਿਹਨੂੰ ਮੌਤ ਆਈ ਐ, ਜ਼ਿੰਦਾ ਨਹੀਂ ਹੁੰਦੇ ਜਿਹਨੂੰ ਮੌਤ ਆਈ ਐ।
ਨਦੀ ਉੱਤੇ ਕਾਸ ਤੋਂ ਦੁਹਾਈ ਪਾਈ ਐ,
ਨਦੀ ਉੱਤੇ ਕਾਸ ਤੋਂ ਦੁਹਾਈ ਪਾਈ ਐ, ਮਾਈ ਨਦੀ ਉੱਤੇ।
ਕਾਸ ਤੋਂ ਦੁਹਾਈ ਪਾਈ ਐ। ਨਦੀ ਉੱਤੇ ਕਾਸ ਤੋਂ ਦੁਹਾਈ ਪਾਈ ਐ।
ਐਵੇਂ ਕਾਹਨੂੰ ਇੱਥੇ ਜ਼ਿੰਦਗੀ ਨੂੰ ਗਾਲਦੀ, ਬਾਰਾਂ ਸਾਲਾਂ ਪਿੱਛੋਂ ਇੱਥੋਂ ਕੀ ਭਾਲਦੀ? ਜ਼ਿੰਦਾ ਨਹੀਂ ਹੁੰਦੇ ਜਿਹਨੂੰ ਮੌਤ ਆਈ ਹੈ, ਤੂੰ ਨਦੀ ਉੱਤੇ ਕਾਸ ਤੋਂ ਦੁਹਾਈ ਪਾਈ ਹੈ। ਕਹਿੰਦੀ ਬਾਬਾ ਇੱਥੇ ਜਿਹੜਾ ਵੀ ਆਉਂਦਾ ਮੈਨੂੰ ਇਹੋ ਗੱਲ ਸਮਝਾਉਂਦਾ ਵੀ ਇੱਥੇ ਕੱਖ ਨਹੀਂ, ਇੱਥੇ ਕੱਖ ਨਹੀਂ, ਇੱਥੇ ਹੱਡੀਆਂ ਵੀ ਨਹੀਂ ਬਚੀਆਂ ਹੋਣੀਆਂ। ਸਰਕਾਰ ਕਹਿੰਦੇ ਫਿਰ ਘਰ ਨੂੰ ਕਿਉਂ ਨਹੀਂ ਜਾਂਦੀ? ਸਬਰ ਕਰ ਲੈ ਜਾ ਕੇ, ਸਬਰ ਕਰ। ਮਾਈ ਕਹਿੰਦੀ ਮੈਂ ਸਬਰ ਕਿਵੇਂ ਕਰਾਂ? ਇੱਕ ਉਮੀਦ ਹੈ, ਇੱਕ ਆਸ ਹੈ ਜਿਹਦੀ ਬੱਝੀ ਬੈਠੀ ਹੈ। ਸਰਕਾਰ ਕਹਿੰਦੇ ਕਿਹੜੀ ਉਮੀਦ ਹੈ? ਬਾਬਾ ਮੈਨੂੰ ਮੇਰੇ ਪੀਰਾਂ ਦੀ ਉਮੀਦ ਹੈ। ਆਹ ਸਰਕਾਰ ਕਹਿੰਦੇ ਤੇਰੇ ਪੀਰ ਡੁੱਬਿਆ ਬੇੜਾ ਤਾਰ ਦੇਣਗੇ? ਕੈਸਾ ਇਮਤਿਹਾਨ ਹੋ ਰਿਹਾ ਬਾਬਾ? ਉਹ ਐਸੇ ਹੀ ਨੇ, ਉਹ ਡੁੱਬੇ ਬੇੜੇ ਤਾਰ ਦੇਣਗੇ। ਸਰਕਾਰ ਕਹਿੰਦੇ ਬਾਰਾਂ ਸਾਲਾਂ ਦਾ ਹੋ ਹੀ ਨਹੀਂ ਸਕਦਾ ਕਦੇ। ਮਾਈ ਕਹਿੰਦੀ ਬਾਬਾ ਮੇਰਾ ਪੀਰ ਐਸਾ ਹੈ, ਜਿਸ ਦਿਨ ਆ ਗਿਆ ਉਸ ਦਿਨ ਬਾਰਾਂ ਸਾਲਾਂ ਦਾ ਤਾਂ ਕੀ, ਬਾਰਾਂ ਸਦੀਆਂ ਦਾ ਡੁੱਬਿਆ ਬੇੜਾ ਵੀ ਤਾਰ ਕੇ ਜਾਊ। ਸਰਕਾਰ ਕਹਿੰਦੇ ਕੌਣ ਹੈ ਤੇਰਾ ਪੀਰ, ਕੀ ਨਾਮ ਹੈ ਉਹਦਾ? ਮਾਈ ਕੀ ਜਵਾਬ ਦਿੰਦੀ ਹੈ?
ਕਹਿੰਦੀ ਪੀਰ ਮੇਰਾ ਗੌਸ ਜੀ ਨੂੰ ਜੱਗ ਜਾਣਦਾ।
ਸੁਭਾਨ ਅੱਲਾਹ।
ਮੇਰਾ ਗੌਸ ਜੀ ਨੂੰ ਜੱਗ ਜਾਣਦਾ। ਪੀਰ ਮੇਰਾ ਗੌਸ ਜੀ ਨੂੰ ਜੱਗ ਜਾਣਦਾ। ਪੀਰ ਮੇਰਾ ਗੌਸ ਜੀ ਨੂੰ ਜੱਗ ਜਾਣਦਾ। ਸਦਾ ਉਹਦੇ ਦਰ ਤੇ ਹਿੰਦੂ ਮੁਸਲਮਾਨ ਦਾ। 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 ਬਸ ਉਹਦੀਆਂ ਉਡੀਕਾਂ ਦੇ ਖਿਆਲ ਹੋ ਗਏ, ਉਹਦੀਆਂ ਉਡੀਕਾਂ ਦੇ ਖਿਆਲ ਹੋ ਗਏ, ਬਾਬਾ ਉਹਦੀਆਂ ਉਡੀਕਾਂ ਦੇ ਖਿਆਲ ਹੋ ਗਏ। ਤਾਈਓ ਰੋਂਦੀ ਤਾਈ ਬਾਰਾਂ ਸਾਲ ਹੋ ਗਏ। ਤਾਈਓ ਰੋਂਦੀ ਤਾਈ ਬਾਰਾਂ ਸਾਲ ਹੋ ਗਏ। ਬਾਬਾ ਤਾਈਓ ਰੋਂਦੀ ਤਾਈ ਬਾਰਾਂ ਸਾਲ ਹੋ ਗਏ। ਬਾਬਾ ਤਾਈਓ ਰੋਂਦੀ ਤਾਈ ਬਾਰਾਂ ਸਾਲ ਹੋ ਗਏ।
ਬਾਬਾ ਪੀਰ ਮੇਰਾ ਗੌਸ, ਪੀਰਾਂ ਦਾ ਪੀਰ ਦਸਤਗੀਰ ਸ਼ੇਖ ਅਬਦੁਲ ਕਾਦਰ ਸ਼ਾਹ ਜਿਲਾਨੀ ਮਹਿਬੂਬੇ ਸੁਬਹਾਨੀ ਕੁਤਬ ਰਬਾਨੀ ਗਿਆਰਵੀਂ ਵਾਲਾ ਪੀਰ, ਉਹ ਮੇਰਾ ਪੀਰ ਹੈ। ਸਰਕਾਰ ਨੇ ਆਪਣੇ।